ਬਾਕੀ ਜੇ ਫਿਰ ਵੀ ਇਹ ਕਹਿੰਦੇ ਆ ਨਾ ਵੀ ਸਿਰ ਘੁਮਾਉਣਾ ਇੱਕ ਸ਼ਕਤੀ ਹੈ ਸਾਡੇ ਅੰਦਰ, ਠੀਕ ਹੈ, ਤੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਆਉਂਦੇ ਆ, ਵਾਇਣ ਚੇਲੇ ਨੱਚਣ ਗੁਰ ਪੈਰ ਹਲਾਇਣ ਫੇਰਨ ਸਿਰ, ਉੱਡ ਉੱਡ ਰਾਵੈ ਝਾਟਾ ਪਾਏ ਵੇਖੈ ਲੋਕ ਹੱਸਿਆ ਕਰਦੇ। ਲੋਕ ਤਾਂ ਇਹਨਾਂ ਨੂੰ ਵੇਖ ਵੇਖ ਹੱਸਦੇ ਆ, ਇਹ ਤਾਂ ਜਿਵੇਂ ਮਸ਼ੀਨ ਵਾਲਾ ਪਟਾ ਚੱਲਦਾ ਹੁੰਦਾ ਐਂ ਚੱਲਦੇ ਆ, ਇੱਕ ਦੂਜੇ ਦੀਆਂ ਬਾਹਾਂ ਫੜ ਫੜ ਕੇ ਚੱਲਣ ਲੱਗ ਪਏ। ਤੋ ਇਸ ਕਰਕੇ ਲੋਕ ਜਿਹੜੇ ਗੁੰਮਰਾਹ ਹੋ ਰਹੇ ਨੇ, ਆਉਣ ਵਾਲੇ ਦਿਨਾਂ 'ਚ ਅਸੀਂ ਪਖੰਡ ਨੂੰ ਮੁਕਤ ਕਰਾਵਾਂਗੇ।
ਚਲੋ ਇੱਕ ਇਹਦਾ ਮੁੰਡੇ ਦਾ ਸਵਾਲ ਹੈ, ਇੱਕ ਸਵਾਲ ਦਾ ਜਵਾਬ।
ਚਲੋ ਮਹਾਰਾਜ ਚਲੋ।
ਜਿਵੇਂ ਆਪਾਂ ਸਿੱਖ ਧਰਮ ਤੋਂ ਬਿਲੋਂਗ ਕਰਦੇ ਆ ਨਾ ਸਾਰੇ, ਵੀ ਬਹੁਤ ਸਾਰੇ ਲੋਕ ਐਦਾਂ ਨੇ ਜਿਹੜੇ ਪਿੰਡ ਦੇ ਵਿੱਚ ਡਿਫਾਲਟਰ ਹੁੰਦੇ ਨੇ, ਪਰ ਬਾਅਦ ਦੇ ਵਿੱਚ ਉਹ ਬਾਣਾ ਪਾ ਲੈਂਦੇ ਨੇ, ਠੀਕ ਹੈ। ਉਹਨਾਂ ਨੂੰ ਕੀ ਇਹ ਉਹ ਹੋ ਜਾਂਦਾ ਜਦੋਂ ਚਲੋ ਬਾਣਾ ਪਾ ਲੈਂਦੇ ਨੇ, ਆਪਾਂ ਇੱਜ਼ਤ ਕਰਦੇ ਹਾਂ ਜਦੋਂ ਗੁਰੂ ਦਾ ਬਾਣਾ ਪਾ ਲਿਆ ਉਹਨਾਂ ਨੇ, ਪਰ ਇੱਕ ਐਦਾਂ ਦਾ ਬੰਦਾ ਜਿਹੜਾ ਪਿੰਡ ਦੇ ਵਿੱਚ ਜਿਹਨੂੰ ਕੋਈ ਰਿਸਪੈਕਟ ਨਹੀਂ ਕਰਦਾ, ਪਰ ਉਹ ਬੰਦਾ ਬਾਣਾ ਪਾ ਕੇ ਇੱਕ ਮਤਲਬ ਕਿ ਇੱਕ ਐਦਾਂ ਪੇਸ਼ ਕਰਨ ਲੱਗ ਜਾਂਦੇ ਨੇ ਲੋਕਾਂ ਅੱਗੇ, ਵੀ ਗਲਤ ਕੰਮ ਕਰਨ ਲੱਗ ਜਾਂਦੇ ਨੇ, ਵੀ ਉਹਨਾਂ ਤੇ ਵੀ ਕੋਈ ਕਾਰਵਾਈ ਤਾਂ ਹੋਣੀ ਚਾਹੀਦੀ ਹੈ।
ਬਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੇਖੋ, ਪਹਿਲਾਂ ਵੀ ਭੇਖੀ ਰਹੇ ਆ।
ਹਾਂਜੀ ਹਾਂਜੀ। ਹਾਂਜੀ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਉਦੋਂ ਬਾਈ ਮੰਜੀਆਂ ਡਾਹ ਕੇ ਬਹਿ ਗਏ ਸੀ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਹਨਾ, ਉਹ ਉਹ ਫਿਰ ਲੋਕ ਤਾਂ ਸਮਝਦੇ ਸੀ ਵੀ ਬਾਈ ਮੰਜੀਆਂ ਤੇ ਬਾਈ ਗੁਰੂ ਹੈ, ਪਰ ਲਾਧੋ ਰੇ ਲਾਧੋ ਰੇ ਹਨਾ ਮੱਖਣ ਸ਼ਾਹ ਲਬਾਣੇ ਵੱਲੋਂ ਹੋਈ, ਕਿਉਂਕਿ ਉਹਨੂੰ ਪਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਇਹ ਗੁਰਤਾ ਗੱਦੀ ਦੇ ਮਾਲਕ ਨੇ।
ਹਾਂਜੀ ਹਾਂਜੀ ਹਾਂਜੀ, ਹਾਂਜੀ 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 ਹਾਂਜੀ, ਹਾਂਜੀ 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 ਹਾਂਜੀ, ਹਾਂਜੀ ਹਾਂਜੀ,
ਤੋਂ ਬਾਣਾ ਨਾ ਜਿਹੜਾ ਇਹ ਗੁਰੂ ਸਾਹਿਬ ਦਾ ਹੈ, ਵੇਖੋ ਇਹਦੀ ਆੜ ਵਿੱਚ ਜੇ ਕੋਈ ਗਲਤ ਕੰਮ ਕਰਦਾ ਉਹਨਾਂ ਤੇ ਅਸੀਂ ਪਹਿਲਾਂ ਸ਼ਿਕੰਜਾ ਕੱਸ ਰਹੇ ਹਾਂ, ਅਸੀਂ ਕੱਸ ਰਹੇ ਹਾਂ।
ਹਾਂਜੀ, ਕਾ ਹੋਣੀ ਚਾਹੀਦੀ। ਹਾਂਜੀ ਹਾਂਜੀ, ਹੌਲੀ ਹੌਲੀ ਚੱਲੀ ਜਾਂਦੀ ਹੈ ਸਾਡੀ ਮੁਹਿੰਮ ਉੱਧਰ ਵੀ ਚੱਲੀ ਜਾਂਦੀ ਹੈ।
ਇਹ ਹਰ ਇੱਕ ਸਿੱਖ ਦਾ ਫਰਜ਼ ਬਣਦਾ ਕਾਰਵਾਈ ਕਰਨ ਦਾ।
ਪਤਾ ਬਾਬਾ ਜੀ
ਬਾਬਾ ਜੀ ਇੱਕ ਮਨਜੀਤ ਕੌਰ ਬੀਬੀ,
ਹਾਂਜੀ,
ਹਾਂ ਹਾਂਜੀ।
ਤੁਸੀਂ ਪ੍ਰਚਾਰ ਤੇਜ਼ ਕਰੋ,
ਬਾਬਾ ਜੀ ਇੱਕ ਮਨਜੀਤ ਕੌਰ ਬੀਬੀ ਜਿਹੜੀ ਉਹ ਪਾਈ ਜਾਂਦੀ ਹੈ ਵੀਡੀਓ ਕਹਿ ਰਹੀ ਆ।
ਨਹੀਂ, ਉਹ ਉਹ ਨਵਨੀਤ ਕੌਰ ਵੱਲੋਂ ਜੋ ਬੋਲਿਆ ਜਾ ਰਿਹਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਓਕੇ ਆ।
ਚਾਹ ਪਾਣੀ ਛਕੋ ਹੁਣ ਚਮਕੌਰ ਲੰਗਰ।